ਗੁਰੂ ਸਾਹਿਬ ਨੇ ਮਨੁੱਖੀ ਅਧਿਕਾਰਾਂ ਲਈ ਲੜਾਈਆਂ ਲੜੀਆਂ ਘੋੜੇ ਦੀ ਕਾਠੀ ਦੇ ਉੱਤੇ ਜ਼ਿੰਦਗੀ ਕੱਢੀ ਉਹਨਾਂ ਤੋਂ ਪ੍ਰੇਰਣਾ ਲੈ ਕੇ ਪੰਜਾਬ ਦੇ ਲੋਕਾਂ ਨੇ ਖੜਨਾ 100 ਚੋਰ ਪੰਜਾਬ ਦੀ ਆਵਾਜ਼ ਨਹੀਂ ਪੰਜਾਬ ਦੀ ਆਵਾਜ਼ 3 ਕਰੋੜ ਪੰਜਾਬੀ ਹੈ 2 ਕਰੋੜ ਉਹ ਜਿਹੜਾ ਐਨ ਆਰ ਆਈ ਹੈ ਬਾਹਰੋਂ ਤੇ ਇੱਥੋਂ ਆਵਾਜ਼ ਲੋਕਾਂ ਦੀ ਉੱਠਣੀ ਹੈ ਪੰਜਾਬ 'ਚ ਲੋਕ ਰਾਜ ਸਥਾਪਿਤ ਹੀ ਨਹੀਂ ਹੋਇਆ ਪੰਜ ਚਾਰ ਚੀਫ ਮਿਨਿਸਟਰਾਂ ਦਾ ਰਾਜ ਰਿਹਾ ਜਿਨ੍ਹਾਂ ਨੇ ਗੁਰੂ ਦੇ ਫਲਸਫੇ ਨੂੰ ਹੀ ਬਦਲਤਾ ਪੰਜਾਬ ਨੂੰ ਖੋਖਲਾ ਕਰਤਾ ਰਾਜਨੀਤੀ ਨੀਤੀ ਦੀ ਹੁੰਦੀ ਹੈ ਨੀਤੀ ਦੀ ਪਾਲਿਸੀ ਦੀ ਹੁੰਦੀ ਹੈ ਇਹਨਾਂ ਨੇ ਝੂਠ ਵੇਚ ਕੇ ਪੰਜਾਬ ਦੇ ਪੈਸੇ ਖਾਦੇ ਆ ਬਚ ਨਹੀਂ ਲੜਾਈ ਲੜੂ ਪੰਜਾਬ ਦੀ ਇੱਥੇ ਤਾਂ ਜਣਾ ਖਣਾ ਐਰਾ ਗੈਰਾ ਨੱਥੂ ਖੈਰਾ ਆਪਦੀਓ ਪਾਰਟੀ ਬਣਾ ਕੇ ਬੋਲਣ ਲੱਗ ਜਾਂਦੇ ਆ ਕਦੇ ਇੱਕ ਵਰਕਰ ਦੇ ਖਿਲਾਫ ਵੀ ਨਵਜੋਤ ਸਿੰਘ ਸਿੱਧੂ ਦੀ ਆਵਾਜ਼ ਨਹੀਂ ਗਈ ਕਿਸੇ ਵਰਕਰ ਦੇ ਖਿਲਾਫ ਵੀ ਇਹ ਸਾਰੇ ਮੇਰੇ ਆਪਣੇ ਨੇ ਕਿਸੇ ਨਿੱਜੀ ਬੰਦੇ ਦੇ ਨਾਲ ਨਹੀਂ ਇਹ ਲੜਾਈ ਪੁਲਿਸੀਆਂ ਦੀ ਹੈ ਪੰਜਾਬ ਦੇ ਉੱਥਾਨ ਦੀ ਹੈ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਅਲਖ ਜਗਾਉਣ ਦੀ ਹੈ ਮੇਰਾ ਕੋਈ ਗਰੁੱਪ ਨਹੀਂ ਮਿੱਤਰ ਪਿਆਰੇ ਮੇਰਾ ਤਾਂ ਇੱਕੋ ਹੀ ਗਰੁੱਪ ਹੈ 3 ਕਰੋੜ ਪੰਜਾਬੀ ਜਿਹੜਾ ਇੱਥੇ ਵਸਦਾ ਹੈ 2 ਕਰੋੜ ਜਿਹੜਾ ਬਾਹਰ ਵਸਦਾ ਉਹਦੇ ਲਈ ਲੜੂੰ ਮੈਂ ਕਿਹਾ ਕਿਸੇ ਨੂੰ ਕੋਈ ਇਤਰਾਜ਼ ਹੋਵੇ ਮੈਨੂੰ ਤਾਂ ਕਿਸੇ ਤੋਂ ਕੋਈ ਇਤਰਾਜ਼ ਨਹੀਂ ਪਰਿਵਾਰ ਦੀ ਏਕਤਾ ਦੇ ਵਿੱਚ ਸਿਰਜੇ ਹੋਇਆ ਇਹੀ ਰਾਹੁਲ ਜੀ ਕਹਿੰਦੇ ਆ ਇਸ ਏਕਤਾ ਨੂੰ ਟੁੱਟਣ ਨਹੀਂ ਦੇਣਾ ਜੇ ਕੋਈ ਹੋਰ ਤੋੜਦਾ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਮੈਂ ਆਪਣੇ ਆਪ 'ਚ ਕੁਝ ਵੀ ਨਹੀਂ ਇਸ ਗੁਰੂ ਦੀ ਮਿਹਰ ਨਾਲ ਇੱਕ ਸੇਧ ਮਿਲੀ ਆ ਅਲਖ ਜਗਾਉਣ ਦੀ ਪੰਜਾਬ ਦੇ ਪੁਨਰਥਾਨ ਦੀ ਦੋ ਧੜਿਆਂ 'ਚ ਹਲਕਤ ਵੰਡੀ ਐ ਇੱਕ ਜੋੰਕਾਂ ਦਾ ਤੇ ਇੱਕ ਲੋਕਾਂ ਦਾ ਗੁਰੂ ਸਾਹਿਬ ਨੇ ਮਨੁੱਖੀ ਅਧਿਕਾਰਾਂ ਲਈ ਲੜਾਈਆਂ ਲੜੀਆਂ ਘੋੜੇ ਦੀ ਕਾਠੀ ਦੇ ਉੱਤੇ ਜ਼ਿੰਦਗੀ ਕੱਢੀ ਉਹਨਾਂ ਤੋਂ ਪ੍ਰੇਰਣਾ ਲੈ ਕੇ ਪੰਜਾਬ ਦੇ ਲੋਕਾਂ ਦਾ ਖੰਡਣਾ 100 ਚੋਰ 100 ਚੋਰ ਪੰਜਾਬ ਦੀ ਆਵਾਜ਼ ਨਹੀਂ ਪੰਜਾਬ ਦੀ ਆਵਾਜ਼ 3 ਕਰੋੜ ਪੰਜਾਬੀ ਹੈ 2 ਕਰੋੜ ਉਹ ਜਿਹੜਾ ਐਨ ਆਰ ਆਈ ਹੈ ਬਾਹਰੋਂ ਤੇ ਇੱਥੋਂ ਆਵਾਜ਼ ਲੋਕਾਂ ਦੀ ਉੱਠਣੀ ਹੈ ਇਹ ਵਰਤਾਂਤ ਲੋਕਾਂ ਨੇ ਬਣਾਉਣਾ ਹੈ ਔਰ ਲੋਕਾਂ ਨੇ ਧਰਤੀ ਪੁੱਤਰ ਆਪਦੇ ਆਪ ਚੁਣਨਾ ਹੈ ਪੰਜਾਬ ਚ ਲੋਕ ਰਾਜ ਸਥਾਪਿਤ ਹੀ ਨਹੀਂ ਹੋਇਆ ਪੰਜ ਚਾਰ ਚੀਫ ਮਿਨਿਸਟਰਾਂ ਦਾ ਰਾਜ ਰਿਹਾ ਜਿਨ੍ਹਾਂ ਨੇ ਗੁਰੂ ਦੇ ਫਲਸਫੇ ਨੂੰ ਹੀ ਬਦਲਤਾ ਸਰਬਤ ਕਾ ਭਲਾ ਪਹਿਲੀ ਪਾਦਸ਼ਾਹੀ ਤੇ ਦਸਵੀਂ ਪਾਦਸ਼ਾਹੀ ਨੂੰ ਅੱਡ ਨਹੀਂ ਦੇਖ ਸਕਦਾ ਕੋਈ ਗੁਰੂ ਇੱਕ ਹੈ ਸਰਬਤ ਕਾ ਭਲਾ ਪਰ ਸ਼ੁਰੂ ਕਰ ਮੇਰੇ ਘਰ ਤੋਂ ਸੁਆਇ ਘਰ ਪਰੰਦੇ ਪੰਜਾਬ ਨੂੰ ਖੋਖਲਾ ਕਰਤਾ ਰਾਜਨੀਤੀ ਨੀਤੀ ਦੀ ਹੁੰਦੀ ਹੈ ਨੀਤੀ ਦੀ ਪਾਲਿਸੀ ਦੀ ਹੁੰਦੀ ਹੈ ਇਹਨਾਂ ਨੇ ਝੂਠ ਵੇਚ ਕੇ ਪੰਜਾਬ ਦੇ ਪੈਸੇ ਖਾਦੇ ਐ ਬਚਨੇ ਨਹੀਂ ਲੜਾਈ ਲੜੂ ਪੰਜਾਬ ਦੀ ਪੰਜਾਬ ਦੇ ਲੋਕਾਂ ਦੀ ਇਮਾਨਦਾਰੀ ਦੀ ਔਰ ਤੁਹਾਨੂੰ ਅੱਜ ਇੱਕ ਗੱਲ ਕਹਿ ਦਿੰਨਾ ਸਭ ਤੋਂ ਵੱਡਾ ਅੱਜ ਧਰਤੀ ਦੇ ਉੱਤੇ ਅਗਰ ਕੋਈ ਖਲਾਅ ਹੈ ਤੇ ਉਹ ਹੈ ਭਰੋਸੇਯੋਗਤਾ ਭਰੋਸਾ ਟਰਸਟ ਲੀਡਰ ਉਹ ਹੁੰਦਾ ਜਿਹੜਾ ਪਿੱਛੇ ਤੁਰਨ ਵਾਲਿਆਂ ਨੂੰ ਭਰੋਸਾ ਜਗਾਰੇ ਸਮਝ ਗਣੀ ਇਸ ਭਰੋਸੇ ਨੂੰ ਟੁੱਟਣ ਨਹੀਂ ਦੇਣਾ ਇਹੀ ਭਰੋਸਾ ਲੈ ਕੇ ਰਾਜਨੀਤੀ ਜਾਇਆ ਸੀ ਇਹੀ ਭਰੋਸਾ ਲੈ ਕੇ ਰਾਜਨੀਤੀ ਤੋਂ ਜਾਊਂਗਾ ਇਹੀ ਮੇਰੇ ਪਿਓ ਦੀ ਮੰਗ ਸੀ ਜਿਉਂ ਦਾ ਜਾਗਦਾ ਈਮਾਨ ਲੈ ਕੇ ਵਾਪਸ ਜਾਊਂਗਾ ਵੈਲਕਮ ਕਰਦਾ ਅੱਜ ਜਦੋਂ ਸਾਦ ਬੜੇ ਹੀ ਸੂਝਵਾਨ ਨੇ ਬੜੇ ਪਿਆਰ ਨਾਲ ਗੱਲ ਸੁਣੀ ਹੈ ਅਸੀਂ ਆਪਣਾ ਪੱਖ ਰੱਖਦੇ ਹਾਂ ਇਥੇ ਤਾਂ ਜਣਾ ਖਣਾ ਐਰਾ ਗੈਰਾ ਨੱਥੂ ਖੈਰਾ ਆਪਦੀਓ ਪਾਰਟੀ ਬਣਾ ਕੇ ਬੋਲਣ ਲੱਗ ਜਾਂਦਾ ਕਦੇ ਇੱਕ ਵਰਕਰ ਦੇ ਖਿਲਾਫ ਵੀ ਨਵਜੋਤ ਸਿੰਘ ਸਿੱਧੂ ਦੀ ਆਵਾਜ਼ ਨਹੀਂ ਗਈ ਕਿਸੇ ਵਰਕਰ ਦੇ ਖਿਲਾਫ ਵੀ ਇਹ ਸਾਰੇ ਮੇਰੇ ਆਪਣੇ ਨੇ ਕੋਈ ਨਿੰਦਾ ਕਰੇ ਮੈਂ ਉਹਦੀ ਲੰਮੀ ਉਮਰ ਦੀ ਦੁਆ ਕਰੂੰ ਲੇਕਿਨ ਕੋਈ ਪੰਜਾਬ ਦੇ ਖਿਲਾਫ ਖੜਾ ਹੋਊ ਠੋਕ ਦੂੰ ਇਹ ਲੜਾਈ ਕਿਸੇ ਨਿੱਜੀ ਬੰਦੇ ਦੇ ਨਾਲ ਨਹੀਂ ਇਹ ਲੜਾਈ ਪਾਲਿਸੀਆਂ ਦੀ ਹੈ ਪੰਜਾਬ ਦੇ ਉੱਥਾਂ ਦੀ ਹੈ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਅਲਖ ਜਗਾਉਣ ਦੀ ਹੈ ਤੇ ਗੁਰੂਆਂ ਪੀਰਾਂ ਪੈਗੰਬਰਾਂ ਤੇ ਫਲਸਫੇ ਦੇ ਨਾਲ ਜੋੜਨ ਦੀ ਹੈ ਇਹ ਜਿਹੜਾ ਸਿਸਟਮ ਦੇ ਗੁਲਾਮ ਹੋ ਗਏ ਲੋਕ ਕਿ ਜੀ ਮੈਂ ਫਲਾਣੇ ਨਾਲ ਗਰੁੱਪਾਂ ਚ ਗਰੁੱਪਾਂ ਨੇ ਨਹੀਂ ਲੋਕਾਂ ਦੀਆਂ ਵੋਟਾਂ ਪਾਉਣੀਆਂ ਮੇਰਾ ਕੋਈ ਗਰੁੱਪ ਨਹੀਂ ਮਿੱਤਰ ਪਿਆਰੇ ਮੇਰਾ ਤਾਂ ਇੱਕੋ ਹੀ ਗਰੁੱਪ ਹੈ 3 ਕਰੋੜ ਪੰਜਾਬੀ ਜਿਹੜਾ ਇੱਥੇ ਵਾਸਾ ਦ 2 ਕਰੋੜ ਜਿਹੜਾ ਬਾਰਵਾਹ ਤਾਂ ਹੈ ਉਹਦੇ ਲਈ ਲੜੂ ਮੈਂ ਕਿਹਾ ਕਿਸੇ ਨੂੰ ਕੋਈ ਇਤਰਾਜ਼ ਹੋਵੇ ਮੈਨੂੰ ਤਾਂ ਕਿਸੇ ਤੋਂ ਕੋਈ ਇਤਰਾਜ਼ ਨਹੀਂ ਮੈਂ ਤਾਂ ਕਦੇ ਕਿਸੇ ਨੂੰ ਨਹੀਂ ਰੋਕਿਆ ਵੀ ਭਾਈ ਫਲਾਨੀ ਥਾਂ ਤੇ ਨਾ ਜਾ ਮੈਂ ਤਾਂ ਇਹ ਕਹੇ ਜੇ ਸੋਕ ਇਕੱਠਾ ਹੁੰਦਾ ਹੈ ਉੱਥੇ ਵੀ ਜਾਓ ਕਾਂਗਰਸ ਦੀ ਆਈਡੀਓਲੋਜੀ ਕਾਂਗਰਸ ਦੀ ਆਈਡੀਓਲੋਜੀ ਕੀ ਹੈ ਅਨੇਕਤਾ ਚੇਕਤਾ ਭਾਸ਼ਾ ਅਡ ਹੋ ਸਕਦੀ ਹੈ ਖਾਣ ਪੀਣ ਅਡ ਹੋ ਸਕਦਾ ਹੈ ਕਲਚਰ ਅਡ ਹੋ ਸਕਦਾ ਪਰ ਅਸੀਂ ਸਾਰੇ ਇੱਕਾਂ ਪਰਿਵਾਰ ਦੀ ਏਕਤਾ ਦੇ ਵਿੱਚ ਸਿਰਜੇ ਹੋਏ ਹਾਂ ਇਹੀ ਰਾਹੁਲ ਜੀ ਕਹਿੰਦੇ ਆ ਇਸ ਏਕਤਾ ਨੂੰ ਟੁੱਟਣ ਨਹੀਂ ਦੇਣਾ ਜੇ ਕੋਈ ਹੋਰ ਤੋੜਦਾ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਮੈਂ ਕਹਾਂ ਜੇ ਦੇਖੋ ਗੱਲ ਇਹ ਹੈ ਕਿ ਤੁਸੀਂ ਸਾਰੇ ਜਾਣਦੇ ਹੋ ਵੀ ਮੇਤੋਂ ਕੀ ਤਕਲੀਫ ਹੈ ਕੋਈ ਲਾਵੇ ਖਾੜਾ ਤੇ 10000 ਬੰਦਾ ਇਕੱਠਾ ਕਰੇ ਮੈਂ ਉਹਦੀ ਤਾੜੀਆਂ ਮਾਰ ਕੇ ਸਵਾਗਤ ਕਰੂੰਗਾ ਪਰ ਪ੍ਰਚਾਰ ਕਰੇ ਪੰਜਾਬ ਦਾ ਪੰਜਾਬ ਦੇ ਲੋਕਾਂ ਦੀ ਭਲਾਈ ਦਾ ਲੋਕ ਭਲਾਈ ਕਿੱਥੇ ਇੱਥੇ ਇੱਥੇ ਤੇ ਇੱਕ ਗੁੱਟ ਬਣਾ ਕੇ ਆਪਣੇ ਸਵਾਰਥ ਦੀ ਪੂਰਤੀ ਹੈ ਸਵਾਰਥ ਦੀ ਪੂਰਤੀ ਗੁਰੂ ਨਹੀਂ ਮੰਨਦਾ ਇਸ ਗੁਰੂ ਇਸ ਥਲੀ ਦੇ ਉੱਤੇ ਖੜ ਕੇ ਕਹਿਣਾ ਕਿ ਜਦਵ ਸਾਹਿਬ ਨਾਲ ਮੇਰਾ ਪੂਰਾ ਸਹਿਯੋਗ ਇੱਕ ਇੱਕ ਵਰਕਰ ਖੜਾ ਕਰੂੰਗਾ ਮੇਰਾ ਸਿਲਸਿਲਾ ਮੁੱਕ ਹੀ ਨਹੀਂ ਸਕਦਾ ਮੈਂ ਕਿਹਾ ਮੇਰਾ ਸਾਰਾ ਕੁਝ ਚਲਾ ਜਾਏ ਸਭ ਕੁਝ ਗਵਾ ਦਿਆਂ ਮੈਂ ਲੇਕਿਨ ਮੈਂ ਧਰਮ ਨਹੀਂ ਹਾਰੂੰਗਾ ਔਰ ਮੇਰੀ ਪ੍ਰੇਰਣਾ ਹੈ ਬੰਦ ਬੰਦ ਕਟਾਏ ਆਰਿਆਂ ਨਾਲ ਚਰਾਏ ਗਏ ਖੋਪੜੀਆਂ ਲਹਾਈਆਂ ਪਰ ਧਰਮ ਨਹੀਂ ਹਾਰਿਆ ਧਰਮ ਹੈ ਪੰਜਾਬ ਦੀ ਰਾਹ ਦਾ ਹਰ ਰੋੜਾ ਰਾਸ਼ਟਰ ਤਰਨ ਤੋਂ ਉੱਤੇ ਕੋਈ ਧਰਮ ਨਹੀਂ ਪੰਜਾਬ ਦੀ ਰਾਹ ਦਾ ਹਰ ਰੋੜਾ ਹਟਾ ਦੇਣਾ ਭੁੱਖਿਆਂ ਨੂੰ ਰੋਜ਼ਾ ਦੇਣਾ ਰੋਂਦਿਆਂ ਨੂੰ ਹਸਾ ਦੇਣਾ ਉਜੜਿਆਂ ਨੂੰ ਵਸਾ ਆਪ ਪਾਰਟੀ ਔਰ ਕਾਂਗਰਸ ਦਾ ਆਪਸ ਚ ਜਿਹੜਾ ਕਹਿ ਰਹੇ ਹੋ ਤੁਸੀਂ ਇਹ ਹਾਈ ਕਮਾਂਡ ਇਹ ਹਾਈ ਕਮਾਂਡ ਤੈਅ ਕਰੇ ਇਹ ਹਾਈ ਕਮਾਂਡ ਤੈਅ ਕਰੇ ਜਦੋਂ ਕੁਰਸੀਆਂ ਲੈਣੇ ਹੋ ਜਦੋਂ ਪਦ ਲੈਣੇ ਹੋ ਅਹੁਦੇ ਲੈਣੇ ਉਦੋਂ ਮਾਂ ਹਾਈ ਕਵਾਡ ਨਹੀਂ ਬੰਦਣੀ ਹੈ ਤੇ ਜਦੋਂ ਰਾਸ਼ਟਰ ਹਿੱਤ ਦੇ ਵਿੱਚ ਹਾਈ ਕਮਾਂਡ ਕੋਈ ਫੈਸਲਾ ਲੈਂਦੀ ਹੈ ਤੇ ਅਸੀਂ ਐ ਕਰਦੇ ਆਂਗੇ ਅਸੀਂ ਇੱਤਾ ਤਾਂ ਹੈ ਨਹੀਂ ਕਰ ਦਿਓ ਫਿਰ ਜੋ ਹਾਈ ਕਮਾਂਡ ਕਹੇ ਸਰਵੋੱਚ ਮੈਂ ਆਪਣੇ ਨਹੀਂ ਮੈਂ ਮੈਂ ਕਹਿੰਨਾ ਆਪਣਾ ਮਤ ਦੇ ਦਿੱਤਾ ਬੰਦ ਕਮਰਿਆਂ ਚ ਦੇ ਦਿੱਤਾ ਇਹ ਵੀ ਕਹਿ ਦਿੱਤਾ ਕਿ ਜੇ ਉਹ ਇਕੱਠੇ ਹੋਣਗੇ ਉਹਨਾਂ ਦੀ 35% ਵੋਟਾਂ ਹੋ ਜਾਣਗੀਆਂ ਤੁਸੀਂ ਇਕੱਠੇ ਹੋਵੋਗੇ ਸ਼ੁਰੂ 45 ਤੋਂ ਕਰੋਗੇ ਤੇ ਪਹਿਲਾਂ ਤੁਸੀਂ ਦੇਸ਼ ਦੀ ਡੈਮੋਕ੍ਰੇਸੀ ਤਾਂ ਬਚਾ ਲਓ ਹਾਂਜੀ ਡੈਮੋਕ੍ਰੇਸੀ ਜੇ ਨਾ ਬਚੀ ਤੁਹਾਡੀ ਪਾਰਟੀ ਦੀ ਵਿਚਾਰਧਾਰਾ ਕੀ ਕਰਨੀ ਹੈ ਫਿਰ ਦੇ ਬਾਰੇ ਕੀ ਕਹਿਣਾ ਚਾਹਉ ਸੁਖਪਾਲ ਖੈਰਾ ਦੇ ਖਿਲਾਫ ਪੋਲਿਟੀਕਲ ਵਿਨਟਾ ਹੈ ਸਮਝੇ ਸੁਖਪਾਲ ਖੈਰਾ ਸਾਹਿਬ ਨੂੰ ਜਿਸ ਤਰੀਕੇ ਨਾਲ ਦਿੱਤਾ ਗਿਆ ਮੈਂ ਉਹਦੇ ਤੇ ਪੂਰੀ ਤਰ੍ਹਾਂ ਠੋਕ ਵਜਾ ਕੇ ਕਹਤਾ ਤੇ ਮਿੱਤਰਾ 323 ਚ ਮੈਨੂੰ ਅੰਦਰ ਦਿੱਤਾ ਉਹਦੇ ਬਾਰੇ ਤੁਸੀਂ ਕੀ ਕਹੋਗੇ ਕਹਿਣਾ ਜਰਾ ਸਮਝਿਆ 323 ਚ ਹਾਜ਼ਰ ਜਵਾਨ ਦਿੰਦਾ ਹੌਲਦਾਰ ਜਦੋਂ ਕਾਨੂੰਨ ਨਹੀਂ ਨਿਆ ਨੀਤੀ ਧਰਮ ਜਦੋਂ ਇਹ ਹੀ ਸਾਰਾ ਕੁਝ ਚਲਿਆ ਗਿਆ ਤੇ ਫਿਰ ਲੋਕ ਰਾਜ ਕਾਹਦਾ ਪੁਰਾਣੀ ਕਾਬਦ ਹੁੰਦੀ ਸੀ ਆਇਰਨ ਹੈਂਡ ਇਨ ਵੈਲਵਟ ਕਲਬਸ ਕਿ ਸ਼ਨੀਲ ਦਾ ਦਸਤਾਨਾ ਅੰਦਰ ਲੋਹੇ ਦਾ ਹੱਥ ਹੈ ਹੈ ਨਹੀਂ ਚੱਲਣਾ ਮਿੱਤਰਾ ਡੈਮੋਕਰੇਸੀ ਲੋਕਾਂ ਦੀ ਆਵਾਜ਼ ਹੈ ਤੇ ਲੋਕਾਂ ਦੀ ਆਵਾਜ਼ ਨੂੰ ਤੁਸੀਂ ਕੋਈ ਨਹੀਂ ਰੋਕ ਸਕਦਾ ਫਰਕ ਇਹ ਹੈ ਕਿ 15 ਬੰਦੇ ਪੰਜਾਬ ਨੇ ਕਿ 3 ਕਰੋੜ ਪੰਜਾਬੀ ਮੈਂ 3 ਕਰੋੜ ਪੰਜਾਬੀਆਂ ਜੀ ਫਿਰੂੰਗਾ ਬਿਲਕੁਲ ਜੀ ਐਸਨ ਨਵਜਨਾ ਦੇ ਨਾਲ ਗੱਲਬਾਤ ਕੀਤੀ ਹੈ ਨਵਜੋਤ ਸਿੰਘ ਸਿੱਧੂ ਦਾ ਕਹਿਣਾ ਹੈ ਕਿ ਬੰਦ ਕਮਰੇ ਦੇ ਵਿੱਚ ਮੀਟਿੰਗ ਹੋ ਆਪਣੀ